ਕੀ ਕਹਿਣਾ ਚਾਹੋਗੇ ਜੋ ਮੁਲਾਜ਼ਮ ਹੈਗੇ?
ਕਾਰਵਾਈ ਕੀਤੀ ਗਈ।
ਇਹ ਜੋ ਕਾਰਵਾਈ ਕੀਤੀ ਗਈ ਹੈ, ਇਹ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਜੋ ਸਖਤ ਹਦਾਇਤਾਂ ਪਹਿਲਾਂ ਤੋਂ ਜਾਰੀ ਹੋਈਆਂ ਹੈ, ਜੋ ਨਸ਼ੇ ਵੇਚਦੇ ਕਰਦੇ ਹੈਗੇ ਉਹਨਾਂ ਨੂੰ ਰੋਕਿਆ ਜਾਵੇ, ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਤੇ ਇਹ ਧੋਬੀਆਣਾ ਬਸਤੀ ਦੇ ਅੰਦਰ ਸ਼ਿਕਾਇਤ ਮਿਲ ਰਹੀ ਸੀ ਪਬਲਿਕ ਵੱਲੋਂ, ਬਾਰ-ਬਾਰ ਸ਼ਿਕਾਇਤਾਂ ਮਿਲ ਰਹੀ ਸੀ, ਜਿਹਦੀ ਪੜਤਾਲ ਕਰਵਾਈ ਗਈ ਤਾਂ ਉਹ ਸ਼ਿਕਾਇਤਾਂ ਜਿਹੜੀ ਸੀ ਇਹ ਸਹੀ ਪਾਈ ਗਈ ਸੀ। ਤੇ ਉਹ ਸ਼ਿਕਾਇਤਾਂ ਦੇ ਆਧਾਰ ਤੇ ਜਿਹੜਾ ਹੈਗਾ ਇੰਸਪੈਕਟਰ ਰਵਿੰਦਰ ਕੁਮਾਰ ਨੂੰ ਮੁਅੱਤਲ ਕਰ ਦਿੱਤਾ ਗਿਆ ਤੇ ਨਾਲ ਹੀ ਸਹਾਇਕ ਜੋ ਮੁਖੀ ਹੈਗਾ ਥਾਣੇ ਦਾ ਬੇਅੰਤ ਸਿੰਘ ਸਬ ਇੰਸਪੈਕਟਰ, ਉਹਨਾਂ ਨੂੰ ਵੀ ਐਸਐਸਪੀ ਸਾਹਿਬ ਨੇ ਮੁਅੱਤਲ ਕਰ ਦਿੱਤਾ।
ਸਰ, ਕਿਸ ਤਰ੍ਹਾਂ ਦੀ ਸ਼ਿਕਾਇਤਾਂ?
ਸ਼ਿਕਾਇਤਾਂ ਇੱਥੇ ਉਹੀ ਸ਼ਿਕਾਇਤਾਂ ਆ ਰਹੀਆਂ ਸੀ ਵੀ ਇੱਥੇ ਨਸ਼ਾ ਵਿਕ ਰਿਹਾ ਹੈ, ਲੇਕਿਨ ਉੱਥੇ ਕਾਰਵਾਈ ਜਿਹੜੀ ਹੈਗੀ ਢਿੱਲੀ ਸੀਗੀ। ਬਾਕੀ ਥਾਣਿਆਂ 'ਚ ਕਾਰਵਾਈ ਹੈਗੀ ਜਿਹੜੀ ਪ੍ਰੋਪਰ ਚੱਲ ਰਹੀ ਹੈਗੀ। ਜੋ ਵੀ ਅਗਰ ਕੋਈ ਇਹੋ ਜਿਹੀ ਕੋਤਾਹੀ ਵਰਤੂਗਾ ਅੱਗੇ ਤੋਂ, ਤਾਂ ਉਹਦੇ ਖਿਲਾਫ ਵੀ ਇਹੀ ਐਕਸ਼ਨ, ਸਖਤ ਐਕਸ਼ਨ ਲਿੱਤੇ ਜਾਣਗੇ।
ਸਰ, ਲਾਪਰਵਾਹੀ ਵਰਤੀ ਗਈ ਜਾਂ ਕੋਈ ਇਨਵੋਲਵਮੈਂਟ ਵਿੱਚ ਪਾਈ ਗਈ?
ਇਨਵੋਲਵਮੈਂਟ ਨਹੀਂ ਹੈ ਇਹਦੇ ਅੰਦਰ, ਇਹਦੇ ਅੰਦਰ ਲਾਪਰਵਾਹੀ ਕਹਿ ਸਕਦੇ ਹਾਂ ਆਪਾਂ। ਕਿਉਂ?
ਸਮੇਂ ਸਿਰ ਕਾਰਵਾਈ ਨਹੀਂ ਕੀਤੀ, ਸਮੇਂ ਸਿਰ ਕਾਰਵਾਈ ਨਹੀਂ।
ਸਮੇਂ ਸਿਰ ਕਾਰਵਾਈ ਕੀਤੀ ਨਹੀਂ ਗਈ, ਕੋਈ ਪਬਲਿਕ 'ਚ ਇਨਫੋਰਮੇਸ਼ਨ ਦਿੱਤੀ ਹੈ ਤਾਂ ਉਹ ਇਨਫੋਰਮੇਸ਼ਨ ਉੱਤੇ ਜਸਟ ਕਾਰਵਾਈ ਨਹੀਂ ਹੋਈ ਹੈ, ਤਾਂ ਇਹੀ ਸ਼ਿਕਾਇਤ ਹੈ ਔਰ ਇਹਦੇ ਅੰਦਰ ਇਨਵੋਲਵਮੈਂਟ ਦੀ ਕੋਈ ਨਹੀਂ ਹੈ।
ਕਿੰਨੀ ਦੇਰ ਤੋਂ ਸ਼ਿਕਾਇਤਾਂ ਆ ਰਹੀ ਸਰ, ਜੇ ਇਸ ਤਰ੍ਹਾਂ ਦੀਆਂ ਜੇ ਗੱਲ ਕੀਤੀ ਜਾਵੇ?
ਇਹ ਸ਼ਿਕਾਇਤਾਂ ਕੋਈ ਕਿੰਨੇ ਦੇਰ ਵਾਲੀ ਗੱਲ ਨਹੀਂ ਹੈ ਇਹਦੇ ਅੰਦਰ, ਇਹਦੇ ਗੱਲ ਹੈ ਵੀ ਇੱਕ ਜਾਂ ਦੋ ਵਾਰ ਵੀ ਆਈ ਹੈ ਤਾਂ ਵੀ ਕਾਰਵਾਈ ਕਿਉਂ ਨਹੀਂ ਹੋਈ ਹੈ ਉੱਥੇ।
ਇਸ ਤਰ੍ਹਾਂ ਦੇ ਮਾਮਲੇ ਤਾਂ ਹੋਰ ਏਰੀਏ 'ਚ ਵੀ ਆਏ, ਜਿਵੇਂ ਜਨਤਾ ਨਗਰ ਹੈ, ਆਪਣਾ ਬੀੜ ਤਲਾਬ ਜਾਂ ਹੋਰ ਵੀ ਏਰੀਏ 'ਚ, ਤੇ ਉੱਧਰ ਵੀ ਕਾਰਵਾਈ?
ਨਹੀਂ, ਇਹ ਚੀਜ਼ਾਂ ਅਸੀਂ ਦੇਖ ਰਹੇ ਹਾਂ, ਅਸੀਂ ਇਹਨੂੰ ਸੁਪਰਵਾਈਜ਼ ਕਰ ਰਹੇ ਹਾਂ ਉਤਲੇ ਲੈਵਲ ਤੇ ਵੀ ਕੋਈ ਅਗਰ ਇਹੋ ਜਿਹੀ ਕਾਰਵਾਈ ਨਹੀਂ ਕਰਦਾ ਤਾਂ ਉਹਦੇ ਨਾਲ ਵੀ ਇਹੀ ਹੋਊਗਾ।
ਇੱਕ ਸਰ ਡਾਕੂਮੈਂਟ
ਕਾਰਵਾਈ ਨਾ ਕਰਨ ਦਾ ਸਰ ਕੋਈ ਪੋਲੀਟੀਕਲ ਦਬਾਅ ਜਾਂ ਕਿਸੇ ਦਾ?
ਨਹੀਂ, ਇਹੋ ਜਿਹਾ ਕੋਈ ਦਬਾਅ ਨਹੀਂ ਹੈ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਬਸ ਕੰਮ 'ਚ ਮਤਲਬ ਢਿੱਲੀ ਕਾਰਗੁਜ਼ਾਰੀ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਸਰ, ਡਾਕੂਮੈਂਟਰੀ ਬਣੀ ਆ, ਉਸ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਵੀ ਉਸ ਦੇ ਆਧਾਰ ਤੇ ਹੀ ਕਾਰਵਾਈ ਕੀਤੀ।
ਨਹੀਂ, ਐਕਚੁਅਲ 'ਚ ਮੈਂ ਕਹਾਂ, ਮੈਂ ਡਾਕੂਮੈਂਟਰੀ ਮੈਂ ਨਹੀਂ ਦੇਖੀ।
ਲਾ ਇਸੇ ਤਰ੍ਹਾਂ ਜਾਰੀ ਰਹੂਗੀ ਸਰ ਜੇ ਲਾਪਰਵਾਹੀ ਪਾਈ ਗਈ?
ਬਿਲਕੁਲ ਜੀ, ਮੈਂ ਤਾਂ ਸਾਡੇ ਜੋ ਵੀ ਪੁਲਿਸ ਅਫਸਰ ਸਾਡੇ ਥੱਲੇ ਵਾਲੇ ਹੈਗੇ, ਐਸਐਚਓ, ਡੀਐਸਪੀ ਸਾਹਿਬਾਨ ਜਾਂ ਦੂਜੇ ਹੋਰ ਅਫਸਰ ਥੱਲੇ ਸਹੀ, ਤਾਂ ਮੈਂ ਉਹਨਾਂ ਨੂੰ ਹਿਦਾਇਤ ਕਰੂੰਗਾ ਸਖਤੀ ਨਾਲ ਵੀ ਇਹ ਢਿੱਲੀ ਕਾਰਗੁਜ਼ਾਰੀਆਂ ਨਾ ਹੋਵੇ। ਜੇ ਇੱਥੇ ਤੁਹਾਨੂੰ ਕੋਈ ਸ਼ਿਕਾਇਤ ਮਿਲਦੀ ਹੈ, ਤੁਰੰਤ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਉਹਨੂੰ ਅਰੈਸਟ ਕੀਤਾ ਜਾਵੇ। Thank you.